ਕਹਿੰਦੇ ਕਿ ਜਿਹੜੇ ਮੁਲਜ਼ਮ ਸੀਗੇ ਉਹਨਾਂ ਨੂੰ 14 ਦਿਨ ਦੀ ਜੁਡੀਸ਼ੀਅਲ ਹਿਰਾਸਤ ਤੇ ਹੋਰ ਭੇਜਿਆ, ਤੇ ਹੋਰ ਕੁਝ ਕੀ ਚੱਲ ਰਿਹਾ ਇਸ ਕੇਸ ਦੇ ਵਿੱਚ, ਕਿੱਥੇ ਜੇ ਪਹੁੰਚ ਗਿਆ ਜੀ?
ਦੇਖੋ, ਜਿਹੜਾ ਜੇਲ੍ਹ 'ਚ ਚਲੇ ਗਿਆ, ਬਸ ਉਹਦੀ ਕਹਾਣੀ ਇੱਕ ਵਾਰੀ ਉੱਥੋਂ ਕਹਿ ਲਓ ਕਿ ਇੰਟਰਵੈਲ ਤੇ ਆ।
ਜੀ।
ਜਿਵੇਂ ਫਿਲਮਾਂ 'ਚ ਆਉਂਦਾ ਹੁੰਦਾ ਨਾ ਇੰਟਰਵੈਲ, ਤੇ ਜਦੋਂ ਅਸੀਂ ਬੜਾ ਸ਼ੌਂਕੀਆ ਫਿਲਮ ਦੇਖਦੇ ਹੁੰਦੇ ਸੀ ਨਾ, ਤੇ ਇੰਟਰਵੈਲ ਵਿਊ ਵਰਗਾ ਲੱਗਦਾ ਸੀ ਯਾਰ, ਕਿੱਥੇ ਹੁਣ ਪੂਰੀ ਹੋ ਜਾਂਦੀ ਹੈ ਨਾ, ਫਲਾਣਾ ਫਲਾਣੇ ਨੂੰ ਮਾਰ ਹੀ ਦਿੰਦਾ ਤੇ ਫੇਰ ਹੀ ਗੱਲ ਬਣਦੀ ਸੀਗੀ।
ਪੂਰਾ ਇੰਟਰਸਟ ਜਿਹਾ ਬਣਿਆ ਹੁੰਦਾ ਉਹ ਇੰਟਰਵਿਊ। ਜੀ।
ਖੈਰ, ਮੈਂ ਦੇਖ ਲਓ, ਇੱਕ ਨਾ ਸਕੂਨ ਹੁੰਦਾ, ਗੱਲ ਚੇਤੇ ਆ ਜਾਂਦੀ ਸ਼ਾਇਦ। ਕਿਤੇ ਠੰਡ 'ਚ ਫਿਲਮ ਦੇਖਣੀ ਤੇ ਫਿਰ ਉਹ ਕੰਟੀਨਾਂ ਬਣੀਆਂ ਹੁੰਦੀਆਂ ਸੀ ਸਿਨੇਮਿਆਂ 'ਚ ਛੋਟੀਆਂ ਛੋਟੀਆਂ, ਤੇ ਉਹ ਨਾ ਜਿਵੇਂ ਰੇਲਵੇ ਸਟੇਸ਼ਨਾਂ 'ਤੇ ਪਾਉਂਦੇ ਹੁੰਦੇ ਆ ਨਾ ਕੇਤਲੀਆਂ ਜਿਹੀਆਂ 'ਚ ਚਾਹ, ਤੇ ਨਾਲ ਇੱਕ ਬ੍ਰੈਡ ਲੈ ਲੈਣਾ ਤੇ ਚਾਹ ਦਾ ਕੱਪ, ਤੇ ਉਹ ਸਿਨੇਮੇ 'ਚ ਖੜ੍ਹ ਕੇ ਪੀਣੀ।
ਹੂੰ। ਜੀ। ਜੀ। ਹੂੰ।
ਤੇ ਬਈ ਉਦੋਂ ਕੈਫੇ ਕੂਫੇ ਕਿੱਥੇ ਹੁੰਦੇ ਸੀ, ਹਨਾ?
ਜੀ ਜੀ।
ਤੇ ਉਹ ਇੱਕ ਮਤਲਬ ਕਿ ਯਾਰ ਸ਼ਾਹੀ ਫੀਲਿੰਗ।
ਹੂੰ।
ਉਹ ਨਾ ਸਿਨੇਮੇ ਰਹੇ ਤੇ ਨਾ ਉਹ ਕੰਟੀਨਾਂ ਰਹੀਆਂ।
ਜੀ।
ਹੈਂ। ਚਲੋ, ਉਹ ਵੀ ਦੌਰ ਸੀਗਾ। ਖੈਰ, ਗੱਲ ਇਹ ਆ ਕਿ ਮੈਂ ਜਿਵੇਂ ਕਿਹਾ ਕਿ ਜਦੋਂ ਕਿਸੇ ਨੂੰ ਜੁਡੀਸ਼ੀਅਲ ਕਰ ਦਿੱਤਾ ਜਾਂਦਾ, ਨਿਆਂਇਕ ਹਿਰਾਸਤ 'ਚ ਪਹੁੰਚਾ ਦਿੱਤਾ ਜਾਂਦਾ, ਤੇ ਇੱਕ ਵਾਰੀ ਉਸ ਕਹਾਣੀ ਦਾ ਮੱਧ ਹੋ ਗਿਆ ਸਮਝੋ।
ਹੂੰ। ਜੀ।
ਮੱਧ ਇਸ ਕਰਕੇ ਕਿਉਂਕਿ ਗਾਂਹ ਟਰਾਇਲ ਤੇ ਪਿਆ ਹੈ ਨਾ, ਦੀ ਐਂਡ ਤੇ ਫਿਰ ਉੱਥੇ ਜਾ ਕੇ ਹੋਣਾ ਜਦੋਂ ਫੈਸਲਾ ਹੋਏਗਾ।
ਜੀ।
ਹੁਣ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ ਸਾਹਿਬ। ਇਹ ਤਾਂ ਇੰਟਰੋਗੇਸ਼ਨ ਜਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪੁਲਿਸ ਹੀ ਦੱਸ ਸਕਦੀ ਹੈ ਕਿ ਉਹਨਾਂ ਨੇ ਕੀ ਕੁਝ ਕਿਹਾ, ਕੀ ਕੁਝ ਨਹੀਂ ਕਿਹਾ, ਕੀ ਗੱਲ ਹੈ, ਕੀ ਬਾਤ ਹੈ।
ਹੂੰ।
ਪਰ ਇੱਕ ਚੀਜ਼ ਅੱਜ ਮੈਨੂੰ ਇੱਕ ਨਵੀਂ ਪੜ੍ਹਨ ਨੂੰ ਮਿਲੀ, ਇੱਕ ਅਖਬਾਰ ਨੇ ਦਾਅਵਾ ਕੀਤਾ, ਮੈਂ ਐਵੇਂ ਕਹਾਂ ਮੈਂ ਆਪਦੇ ਕੋਲੋਂ ਨਹੀਂ ਇਹ ਗੱਲ ਕਰ ਰਿਹਾ, ਕਿ ਇਹ ਦੋਵੇਂ ਅਸਲ ਦੇ ਵਿੱਚ ਨਾ ਉੱਥੋਂ ਭੁੱਚੋ ਵਾਲੀ ਸਾਈਡ ਤੋਂ ਨਿਕਲ ਕੇ ਵੀ Amritpal Singh Mehron ਤੇ ਇਹਨਾਂ ਤੋਂ ਨਿਖੜ ਗਿਆ, ਉਹ ਅੱਡ ਦਿਸ਼ਾ ਵੱਲ ਚੱਲ ਗਿਆ, ਤੇ ਦੂਜੇ ਪਾਸੇ ਇਹ ਜਿਹੜਾ ਕਹਿ ਲਓ ਕਿ ਰਸਤਾ ਸੀਗਾ ਭੁੱਚੋ ਤੋਂ ਬਠਿੰਡਾ ਤੇ ਤਲਵੰਡੀ ਸਾਬੋ ਵਾਲਾ, ਇਹ ਉੱਧਰ ਦੀ ਸ਼ਾਇਦ ਲੰਘ ਕੇ ਤੇ ਗਏ ਸਨ ਦਮਦਮਾ ਸਾਹਿਬ।
ਜੀ। ਹੂੰ। ਹੂੰ ਹੂੰ। ਜੀ।
ਦਮਦਮਾ ਸਾਹਿਬ ਗਏ ਨੇ ਤੇ ਉੱਥੋਂ ਮਤਲਬ ਕਿ ਕੁਝ ਚਿਰ ਰੁਕ ਕੇ ਇੱਧਰ ਉੱਧਰ ਹੋਏ ਆ ਤੇ ਪੁਲਿਸ ਜਦ ਤੱਕ ਇਹਨਾਂ ਨੂੰ ਫਿਰ ਟਰੈਪ ਕਰਦੀ ਆ।
ਹੂੰ।
ਇਹ ਨਵਾਂ ਇਸ ਮਾਮਲੇ 'ਚ ਮੈਨੂੰ ਕਹਿ ਲਓ ਕਿ ਦਾਅਵਾ ਪੜ੍ਹਨ ਨੂੰ ਮਿਲਿਆ। ਹੁਣ ਗਏ ਆ ਕਿ ਨਹੀਂ ਗਏ ਤੇ ਪਤਾ ਨਹੀਂ ਹੈ।
ਜੀ।
ਤਾਂ ਉੱਧਰ ਜੇ ਤੁਸੀਂ ਇੱਕ ਚੀਜ਼ ਹੋਰ ਦੇਖੋਗੇ ਕੱਲ ਰਾਤੀ ਇੱਕ ਕਮੈਂਟ ਵਾਇਰਲ ਸੀਗਾ ਜੋ ਕਮਲ ਉਰਫ ਕੰਚਨ ਵੰਨੀਓ ਸ਼ਾਇਦ ਕਿਸੇ ਤੇ ਕੀਤਾ ਗਿਆ ਹੋਵੇ, ਮੈਂ ਉਹਦੀ ਪੁਸ਼ਟੀ ਨਹੀਂ ਕਰਦਾ।
ਹੂੰ ਜੀ।
ਉਹਦੀ ਜਿਹੜੀ ਕਹਿ ਲਓ ਕਿ ਗੱਲ ਹੈ ਜਾਂ ਜੋ ਹੈ, ਜੋ ਕਹਿ ਰਹੀ ਹੈ ਕਿ ਇਸ ਤਰ੍ਹਾਂ ਦੇ ਸਿੱਖ ਨਹੀਂ ਹੁੰਦੇ, ਠੀਕ ਹੈ, ਮੂੰਹ ਤੇ ਭੈਣ ਕਹਿਣਾ, ਫਲਾਂ ਕਹਿਣਾ, ਉਹਦੀ ਬਹੁਤ ਚਰਚਾ ਹੈ ਜੀ।
ਹੂੰ ਜੀ।
ਹੁਣ ਬਾਕੀ ਜਿਹੜੀ ਗੱਲ ਹੈ ਉਹ ਰਹਿ ਗਈ Amritpal Singh Mehron ਦੀ। ਉਹਦੇ ਵਾਸਤੇ ਇਹ ਹੁਣ ਲੱਗੇ ਪਏ ਨੇ, ਜੋ ਵੀ ਮਤਲਬ ਕਿ ਹੈਗਾ ਆ ਸਿਸਟਮ ਇਹਨਾਂ ਦਾ ਕਰਨ ਕਰਾਉਣ ਵਾਲਾ ਹੁੰਦਾ ਕਿ ਭਾਈ LOC ਤੇ ਜਾਰੀ ਕਰ ਹੀ ਦਿੱਤੀ ਇਹਨਾਂ ਨੇ।
ਹੂੰ
ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਵਾਰੰਟ ਵਗੈਰਾ ਹੁੰਦੇ ਆ, ਉਹ ਜਾਰੀ ਕਰਵਾਉਣੇ ਆ ਗਾਂਹ, ਫਿਰ ਉਹ ਜਿਹੜੀਆਂ ਕੁਝ ਰਸਮੀ ਕਾਰਵਾਈਆਂ ਹੁੰਦੀਆਂ ਨੇ ਦੋ ਦੇਸ਼ਾਂ ਦੇ ਦਰਮਿਆਨ, ਉਹ ਪੂਰੀਆਂ ਕਰਨ ਵਾਸਤੇ ਲੱਗੇ ਹੋਏ ਆ।
ਜੀ। ਹੂੰ ਹੂੰ
ਤਾਂ ਇਹੀ ਇਸ ਮਾਮਲੇ ਦੇ ਵਿੱਚ ਅਪਡੇਸ਼ਨ, ਹੋਰ ਕੋਈ ਇਸ ਤੋਂ ਜ਼ਿਆਦਾ ਤੇ ਹੈ ਨਹੀਂ ਗੀ ਜੀ।
ਜੀ ਜੀ ਮਿੰਟੂ ਜੀ, ਖੈਰ ਆਵਾਜ਼ ਵਾਲਾ ਤੇ ਕਾਫੀ ਚੱਕਰ ਅੱਜ ਲੱਗ ਰਿਹਾ ਜੀ ਭਾਈ, ਕਾਫੀ ਦੋਸਤ ਸ਼ਿਕਾਇਤ ਕਰ ਰਹੇ ਨੇ, ਪਰ ਦੋਸਤੋ ਹੁਣ ਅਸੀਂ ਤੇ ਚੱਲਦੇ ਪ੍ਰੋਗਰਾਮ ਦੇ ਵਿੱਚ ਇਹੀ ਤੁਹਾਨੂੰ ਗੁਜ਼ਾਰਿਸ਼ ਹੀ ਕਰ ਸਕਦੇ ਹਾਂ ਕਿ ਤੁਹਾਨੂੰ ਭਾਈ ਮੈਨੇਜ ਕਰਨਾ ਪੈਣਾ ਸਾਡੇ ਨਾਲ ਅੱਜ। ਤੇ ਗੁਰਪ੍ਰੀਤ ਚਾਹਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਕਹਿੰਦੇ ਵੀ ਟਰੱਕ ਚਲਾਉਂਦੇ ਹੋਏ ਮੈਂ ਕਮੈਂਟ ਕਰ ਰਿਹਾ, ਪਰ ਭਰਾਵੋ ਤੁਸੀਂ ਟਰੱਕ ਧਿਆਨ ਨਾਲ ਚਲਾਓ, ਸੁਣਦੇ ਜ਼ਰੂਰ ਰਹੋ, ਕਮੈਂਟ ਵਾਲਾ ਕੰਮ ਭਾਵੇਂ ਕਸ਼ਟ ਨਾ ਕਰੋ, ਕੋਈ ਗੱਲ ਨਹੀਂ।